ਓਏ, ਕੰਮ ਕਰ ਲਾ। ਇੱਧਰ ਇੱਧਰ ਝਾਕ ਲਾ, ਉਧਰ ਕੀ ਆ? ਤੈਨੂੰ ਪਾਥੀਆਂ ਨੂੰ ਕਹਿ ਕੇ ਗਿਆ ਸੀ ਮੈਂ, ਹਾਲੇ ਤੱਕ ਦੇਖ ਲੈ ਕਿ ਆਹ ਕੀ ਆ। ਜਵਾਖਾਂ ਵਾਂਗੂ ਲੱਗ ਰਿਹਾ ਖੇਡ। ਇਹ ਜਿਹੜੀ ਦਾੜੀ ਕਰਕੇ ਜਿਹੜੀ, ਨਾਲੇ ਕੱਲ ਪਰੌਣੇ ਨੂੰ ਕੀ ਫੜਦਾ ਸੀ ਉਹਨੂੰ? ਇੱਧਰ ਬੋਲ, ਪਰੌਣੇ ਨੂੰ ਕਿਉਂ ਫੜਦਾ ਸੀਗਾ?
ਉਹ ਫਿਰ ਰੀਤ ਨੂੰ ਕਿਉਂ ਲੈ ਕੇ ਜਾਂਦਾ ਉਹ?
ਕਿਉਂ ਲੈ ਕੇ ਜਾਊਗਾ ਹੋਰ? ਹੁਣ ਉਰੇ ਰਹਿਣਗੇ ਉਹ। ਤੈਨੂੰ ਮੈਂ ਕਹਿਤੀ, ਜੇ ਹੁਣ ਉਹ ਉਹਦੇ ਲਵੇ ਲੱਗ ਗਿਆ, ਤੇਰੀਆਂ ਲੱਤਾਂ ਤੋੜ ਕੇ ਬਿਠਾ ਦੂੰ ਮੈਂ।
ਉਹ ਕਹਾਂ ਲੈ ਕੇ ਜਾਊਗਾ ਫਿਰ ਉਹਨੂੰ?
ਨਾ ਅੱਖਾਂ ਕੱਢਦਾ ਮੇਰੇ ਕੋਲ, ਹੈਂ? ਅੱਖਾਂ ਕੱਢਦਾ, ਅੱਖਾਂ ਕੱਢਣ ਜੋਗਾ ਹੋ ਗਿਆ। ਨਾਲੇ ਆਹ ਕੰਮ ਕਰਕੇ ਨਾ ਸਿੱਧਾ ਉਹਦਾ ਡੰਗਰਾਂ 'ਚ ਰਹੀਂ, ਜੇ ਕਮਰੇ ਕੁਮਰੇ 'ਚ ਆ ਕੇ ਲੱਤਾਂ ਤੋੜ ਦੂੰ ਤੇਰੀਆਂ ਜਮੀ। ਕੰਮ ਕਰ ਲਾਉਣਾ।
ਉਹ ਕਹਾਂ ਲੈ ਕੇ ਜਾਂਦਾ ਰੀਤ ਨੂੰ? ਮੋਟੂ ਜਿਹਾ ਤੀਜੇ ਦਿਨ ਹੀ ਆ ਜਾਣਾ ਮੂੰਹ ਚੱਕ ਕੇ ਉਹ। ਮੈਂ ਵੱਢੂ ਆ ਹੁਣ। ਹੁਣ ਆਇਆ ਨੀ, ਸਾਲੇ ਦੇ ਪਾਥੀਆਂ ਮਾਰੂੰਗਾ।
ਇਹ ਐਵੇਂ ਕਾਹਤੋਂ ਬੈਠਾ ਏ? ਆ ਕੀ ਕਰੀ ਜਾਂਦਾ?
ਪਾਥੀਆਂ ਪਾ ਰਿਹਾ, ਹੁਣ ਕੀ ਕਰ ਰਿਹਾ ਮੈਂ?
ਪੱਥਦਾ ਏ?
ਚੱਕ ਲੈ ਇਹਨੂੰ। ਅਰੇ ਉੱਧਰ ਆ ਨੀ ਜਾਂਦਾ ਹੁਣ ਤੁਹਾਨੂੰ ਪਤਾ ਥੱਕ ਰਿਹਾ ਵੀ।
ਚੱਕ ਲੈਨੀ ਆ। ਚੰਗਾ ਫਿਰ ਚਕਾ ਤਾਂ ਦੇ।
ਲੈ। ਆ ਵੀ ਹੋਈ ਗੱਲ।
ਰੋਟੀ ਖਾ ਲਈ ਸੀ ਤੂੰ?
ਖਾਲੀ ਦੀ ਨਾਲੇ ਮੈਨੂੰ ਨੀ ਵਧੀਆ ਲੱਗਦਾ ਮੋਟੂ ਜਿਹਾ।
ਕੀ ਬੋਲੀ ਜਾਂਦਾ? ਕੌਣ ਨੀ ਵਧੀਆ ਲੱਗਦਾ?
ਤੂੰ ਉਹਦੇ ਨਾਲ ਕੀ ਕਰਨ ਗਈ ਹੈ?
ਕੀ ਹੋਇਆ ਤੈਨੂੰ? ਕਿਉਂ ਬੋਲੀ ਜਾਂਦਾ?
ਆਪਾਂ ਨੀ ਬਈ ਜਾਣਾ ਉਹਦੇ ਨਾਲ ਹੁਣ, ਉਹਦੇ ਨਾਲ ਨਹੀਂ ਜਾਣਾ ਹੈਗਾ ਨਾਲੇ।
ਬੇ ਗੱਲ ਤਾਂ ਸੁਣ ਲਾ, ਮੇਰੀ ਵੀ ਮਜਬੂਰੀ ਆ। ਮੇਰਾ ਕਿਹੜਾ ਜੀ ਕਰਦਾ ਉਹਦੇ ਨਾਲ ਜਾਣ ਨੂੰ। ਤੂੰ ਸਮਝਦਾ ਕਾਹਤੋਂ ਨਹੀਂ ਹੈਗਾ?
ਮੈਂ ਨਹੀਂ ਜਾਣ ਦਿੰਦਾ ਬਾਬੂ ਹੁਣ ਤੁਸੀਂ ਜਾਓ, ਮੇਰੇ ਕੋਲ ਨਹੀਂ ਹੈਗਾ ਕੋਈ।
ਤੈਨੂੰ ਹੋਇਆ ਕੀ ਹੋਇਆ? ਤੇਰਾ ਜੀ ਨਹੀਂ ਲੱਗਦਾ?
ਮੇਰਾ ਨਹੀਂ ਜੀ ਲੱਗਦਾ।
ਉਰੇ ਵੀਰਾ ਹੈਗਾ ਤੇਰੇ ਕੋਲ, ਚਾਚੀ ਹੈਗੀ ਆ, ਹੋਰ ਤੈਨੂੰ ਕੀ ਚਾਹੀਦਾ?
ਨਹੀਂ ਹੈਗਾ। ਉਹ ਕੁੱਟਦਾ ਬਾਈ ਨਾਲੇ ਮੈਨੂੰ।
ਚਾਚੀ ਤਾਂ ਹੈਗੀ ਹੈ ਤੇਰੇ ਕੋਲੇ, ਉਹ ਤਾਂ ਨਹੀਂ ਕੁੱਟਦੀ?
ਮੈਨੂੰ ਨੀ ਪਤਾ ਵੀ ਤੂੰ ਮੇਰੇ ਕੋਲੇ ਰਿਹਾ ਕਰ, ਮੈਂ ਤਾਂ ਕੋਈ ਰੋਟੀ ਵੀ ਨਹੀਂ ਪੁੱਛਦਾ ਉਰੇ।
ਚਾਚੀ ਰੋਟੀ ਦਿੰਦੀ ਨਹੀਂ ਤੈਨੂੰ?
ਹਾਂ, ਮੈਨੂੰ ਆਪ ਖਾਣੀ ਪੈਂਦੀ ਹੈ ਚੋਰੀਆਂ ਚੋਰੀਆਂ, ਇੱਕ ਦੋ ਰੋਟੀ ਦਿੰਦੀ ਹੈ।
ਮੇਰੀ ਗੱਲ ਸੁਣ, ਮੈਂ ਨਾ ਇਹ ਸਭ ਕੁਝ ਤੇਰੇ ਕਰਕੇ ਹੀ ਕੀਤਾ ਏ। ਕੋਈ ਨਾ, ਥੋੜਾ ਟਾਈਮ ਰੁਕ ਜਾ, ਤੈਨੂੰ ਰੱਜਵੀਂ ਰੋਟੀ ਮਿਲਣ ਲੱਗ ਜੂਗੀ।
ਹੁਣ ਨੀ ਬਈ ਉਹਦੇ ਨਾਲ ਜਾਣ ਵਾਲੇ, ਮੈਂ ਤੈਨੂੰ ਕਹਿਦਾ ਬੜਾ ਕਰ ਲੈ ਇਕੱਠਾ ਡੰਗਰ ਜੀ ਸਾਰਾ ਤੈਂ ਖੰਡਾਇਆ, ਮੇਰਾ ਨਾਂ ਲੱਗ ਜੂਗਾ ਬਾਅਦ ਚ ਫਿਰ।
ਕਿਉਂ ਮੇਰਾ ਜਲੂਸ ਕੱਢਦਾ ਉਹਦੇ ਸਾਹਮਣੇ? ਉਹਨੇ ਮੈਨੂੰ ਲੈ ਕੇ ਵੀ ਨਹੀਂ ਜਾਣਾ।
ਮੈਂ ਲੈ ਕੇ ਨੀ ਜਾਣ ਦਿੰਦਾ, ਹੁਣ ਨੀ ਜਾਣ ਦਿੰਦਾ ਉੱਥੇ ਨਾਲੇ। ਆਪਾਂ ਨੀ ਬਈ ਹੁਣ ਜਾਣ ਦਿੰਦਾ, ਨਾਲੇ ਮੈਨੂੰ ਕੋਈ ਨਾ ਚਾਹ ਪਾਣੀ ਪੁੱਛੇ ਨਾ ਰੋਟੀ ਦੇਵੇ, ਨਾਲੇ ਮੇਰਾ ਹੁਣ ਕੋਈ ਨੀ ਸਿਰ ਝੱਸਦਾ ਤੇਰੇ ਬਿਨਾਂ। ਨਾਲੇ ਤੈਨੂੰ ਕੀ ਪਤਾ ਤੇਰੇ ਬਿਨਾਂ ਮੇਰਾ ਕਿੰਨਾ ਬੁਰਾ ਹਾਲ ਆ, ਮੇਰਾ ਜੀਅ ਨੀ ਲੱਗਦਾ ਬਈ, ਆਪਦਾ ਉਰੀ ਰਹੀ ਮੇਰੇ ਕੋਲੇ, ਤੇਰੇ ਬਿਨਾਂ ਮੇਰਾ ਕੌਣ ਹੈ?
ਕੀ ਬੋਲੀ ਜਾਂਦਾ ਤੂੰ?
ਮੇਰੇ ਆਪਾਂ ਨੂੰ ਨੀ ਪਤਾ, ਮੈਂ ਨੀ ਜਾਣ ਦਿੰਦਾ, ਮੇਰਾ ਤਾਂ ਜੀਅ ਨੀ ਲੱਗਦਾ ਹੈਗਾ, ਮੈਂ ਨੀ ਜਾਣ ਦਿੰਦਾ ਹੁਣ।
ਚੱਲ ਤੂੰ ਜਾ, ਮੈਂ ਆਪੇ ਚੱਕ ਲੂੰਗੀ।
ਚੱਕ ਲਈ ਫਿਰ ਇਹ ਆਪਦਾ ਹੁਣ। ਕੀ ਆ ਓਏ?
ਚੱਲੀਏ ਜੀ ਫਿਰ ਆਪਾਂ ਹੁਣ।
ਹੂੰ, ਜਾਣਾ ਹੀ ਪੈਣਾ, ਚਾਚੀ ਤਾਂ ਹੈ ਨਹੀਂ।
ਹਾਂ, ਇਸੇ ਕਾਰਨ ਕਹਿੰਦੇ ਵੀ ਆਪਾਂ।
ਐ ਨਹੀਂ ਪਤਾ ਕਿੰਨੇ ਦਿਨ ਲੱਗ ਜਾਣ ਉਹਨਾਂ ਨੂੰ।
ਇਹ ਤਾਂ ਹੈ, ਚਲੋ ਆਪਾਂ ਦੁਬਾਰੋਂ ਗੇੜਾ ਮਾਰ ਲੈਂਦੇ ਜੀ।
ਨਾ, ਤੁਸੀਂ ਤਿਆਰ ਹੋ?
ਹਾਂ, ਮੈਂ ਤਿਆਰ।
ਚਲੋ ਮੈਂ ਚੱਕ ਨਹੀਂ ਨਹੀਂ ਨਹੀਂ, ਮੈਂ ਆਪੇ ਚੱਕ ਲੂੰਗੀ।
ਲੈ ਚੁਕਾ ਦਿੰਦੇ, ਮੈਂ ਰੱਖ ਆਉਂਦਾ। ਰੱਖੇ ਆਉਂਦਾ, ਕੋਈ ਗੱਲ ਨਹੀਂ ਸੀ। ਕਈ ਵਾਰ ਕੋਈ ਚੱਕਣ 'ਚ ਤਕਲੀਫ ਹੁੰਦੀ ਹੈ ਜੀ, ਮੈਂ ਚੱਕ ਲੈਂਦਾ ਜੀ, ਕੋਈ ਗੱਲ ਨਹੀਂ।
ਨਹੀਂ ਨਹੀਂ, ਇਹ ਤਾਂ ਹੌਲਾ ਹੀ ਹੈ ਜੀ, ਕੋਈ ਗੱਲ ਨਹੀਂ, ਮੈਂ ਚੱਕ ਲੂੰਗੀ। ਨਾ, ਹਲਕਾ ਹੀ।
ਆ ਕੀ ਕਰ ਰਿਹਾ?
ਮੈਂ ਮੱਝਾਂ ਲੈ ਕੇ ਜਾ ਰਿਹਾ।
ਫਿਰ ਮੱਝਾਂ ਲੈ ਕੇ ਜਾ, ਇਹਨਾਂ ਤੇ ਕਿ ਮਾਰ ਰਿਹਾ? ਵਗ ਜਾ, ਵਗ ਜਾ। ਉਹ ਬਈ ਇਹ ਤਾਂ ਹੁੰਦਾ ਰਹਿੰਦਾ ਰੋਜ਼ੇ ਘਰੇ, ਇਹਦੀ ਨਾ ਟੈਨਸ਼ਨ ਲਿਆ ਕਰੋ, ਇਹ ਤਾਂ ਬੌਲ ਹੈ, ਚੌੜ ਕਰਦਾ ਦੀ ਮਾਰਦਾ ਮੂਰਦਾ ਤਾਂ ਕਾਹਨੂੰ ਆ। ਭੈਣੇ, ਤੂੰ ਇਹਨੂੰ ਧੁੱਪੇ ਕਿਉਂ ਲਈ ਖੜੀ ਆ? ਆ ਜਾ ਬਾਈ, ਚਾਹ ਚੂ ਪੀਨੇ ਆਪਾਂ।
ਬਸ ਜੀ ਬਸ, ਹੁਣ ਚੱਲਦੇ ਹਾਂ ਅਸੀਂ, ਬਹੁਤ ਟਾਈਮ ਹੋ ਗਿਆ ਜੀ।
ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ ਭੈਣੇ, ਅੰਦਰ ਆ ਜਾਓ, ਆ ਜਾਓ, ਆ ਜਾਓ, ਜ਼ਿਆਦਾ ਟਾਈਮ ਨੀ ਲੱਗਦਾ, ਚਾਹ ਪੀ ਕੇ ਜਾਇਓ।
ਤਾਂ ਹੁਣ ਜ਼ਿਆਦਾ ਟਾਈਮ ਨਾ ਲਾਇਓ, ਚੱਲੀਏ ਆਪਾਂ, ਹੀ ਬਹੁਤ ਟਾਈਮ ਹੋ ਗਿਆ।
ਹਾਂਜੀ ਆ।
ਦੋ ਕੁ ਦਿਨ ਹੋਰ ਲਾ ਜਾਂਦੇ ਭੈਣੇ।
ਬਸ ਬਈ, ਤੈਨੂੰ ਪਤਾ ਤਾਂ ਹੈਗਾ, ਐਵੇਂ ਹੀ ਕੋਈ ਸ਼ੱਕ ਹੋ ਜਾਊਗਾ।
ਨਾਲੇ ਬਈ ਉਹਦਾ ਗੁੱਸਾ ਨਾ ਕਰੀ ਚੰਗਾ।
ਨਾ ਨਾ ਜੀ, ਆਪਾਂ ਤਾਂ ਗੁੱਸਾ ਕਾਹਦਾ ਕਰਨਾ।
ਗੁੱਸਾ ਕਿ ਨਹੀਂ? ਨਾ ਕਿਤੇ ਮੈਂ ਬਈ ਗੁੱਸਾ ਕਰਦੇ, ਉਹ ਥੋੜਾ ਜਿਹਾ ਬੋਲਾ ਗਾ
ਨਾ ਨਾ, ਚਲੋ ਕੋਈ ਗੱਲ ਨਹੀਂ,
ਤੇ ਉਹ ਮਜ਼ਾਕ ਕਰਦਾ ਰਹਿੰਦਾ।
ਕੋਈ ਗੱਲ ਨਹੀਂ,
ਚੱਲ ਠੀਕ ਆ ਭੈਣੇ, ਧਿਆਨ ਨਾਲ ਜਾਇਓ, ਠੀਕ ਆ?
ਚੰਗਾ ਫਿਰ।
ਕੋਈ।
ਆ ਸਟੀਅਰਿੰਗ ਫੜ ਕੇ ਬਹਿ ਜੀ, ਨਾਲੇ ਆ ਕਲੀਅਰ ਸੱਚ। ਬਈ ਤੂੰ ਸੱਚ ਮੋਟਰਸਾਈਕਲ ਲੈ ਲਾ ਤਾਂ।
ਹਾਂ ਜੀ ਹਾਂ, ਕਰਿਆ ਜੀ ਪਤਾ ਮੈਂ ਕੰਮ ਦਾ, ਕੰਮ ਕਰਕੇ ਫਿਰ ਲੈ ਲਾਂਗੇ ਆਪਾਂ ਕੋਈ ਨਾ ਕੋਈ, ਕੋਈ ਛੋਟਾ ਮੋਟਾ ਕਰ ਲਈ।
ਅੱਛਾ ਅੱਛਾ, ਚੱਲ ਕੋਈ ਨਾ ਬਈ, ਠੀਕ ਹੈ ਜੀ, ਗਲਤੀ ਮਾਫ ਕਰਨਾ, ਠੀਕ ਹੈ ਬਈ।
ਹਾਂ ਠੀਕ ਹੈ ਜੀ, ਚੰਗਾ, ਕੋਈ ਨਾ ਕੋਈ, ਬਹਿ ਜਾਓ,
ਚਾਚੀ ਨੂੰ ਕਹਿ ਦੀ ਵੀਰੇ ਵੀ ਰੀਤ ਆਈ ਸੀ।
ਕੋਈ ਨਾ ਭੈਣੇ, ਮੈਂ ਕਹਿ ਦੂੰਗਾ।
ਨਾਲੇ ਆ ਜਿਓ ਤੁਸੀਂ, ਗੇੜਾ ਗੂੜਾ ਮਾਰ
ਹਾਂ ਬਈ ਕੋਈ ਨਾ, ਆ ਜਾਊਂਗਾ। ਧਿਆਨ ਨਾਲ ਜਾਈ ਭੈਣੇ,
ਹਾਂ ਹਾਂ ਵੀਰੇ।
ਦੇਖ ਕੇ ਬਹਿ ਜੀ ਕਿਤੇ ਟਿਕਟ ਜੀ।
ਚੱਲਾਂਗੇ।
ਹੂੰ।
ਬਈ ਤੂੰ ਸਾਨੂੰ ਮੋਟਰਸਾਈਕਲ ਲੈ ਲਾ ਤਾਂ।
ਹਾਂ ਜੀ ਹਾਂ, ਕਰਿਆ ਜੀ ਪਤਾ ਮੈਂ ਕੰਮ ਦਾ, ਕੰਮ ਕਰਕੇ ਫਿਰ ਲੈ ਲਾਂਗੇ ਆਪਾਂ ਕੋਈ ਨਾ ਕੋਈ, ਕੋਈ ਛੋਟਾ ਮੋਟਾ ਕਰ ਲਈ।
ਅੱਛਾ ਅੱਛਾ, ਚੱਲ।
ਮੈਂ ਕਿਹੜਾ ਹੈ?
ਬਾਲੋ
ਮੈਂ ਕਿਹੜਾ ਖਰਚਾ ਕੇ ਖੋਲਦੀ ਹੈ, ਕਿਹੜਾ ਹੈ? ਅੱਗ ਲੱਗੀ ਵਾਲੇ ਪਤਾ ਨਹੀਂ ਕਹੇ ਨੇ ਪਹਿਲਾਂ ਸਿੱਧੇ ਹੈਗੇ ਔਤਾਂ ਦੇ। ਹੌਲੀ ਗੇਟ ਭੰਨ ਲਾ ਤਾਂ ਪਤਾ ਸੀ ਵੀ ਤੂੰ ਆ ਰਿਹਾ ਹੈ।
ਬਾਲੀ ਬਾਲੀਓ ਤਕਲੀਫ ਹੋ ਰਹੀ ਆ ਤੈਨੂੰ?
ਤਕਲੀਫ ਹੋ ਰਹੀ ਆ, ਹੁਣ ਨਗਾ ਲਾ ਹੁਣ ਕਟੀਰਾ ਇਹ।
ਜਾਓ ਜਾਓ ਤੁਸੀਂ ਅੰਦਰ ਜਾਓ।
ਨਾ ਐ ਹੌਲੀ ਨੀ ਗੇਟ ਭੰਨ ਸਕਦਾ, ਟੁੱਟ ਫੁੱਟ ਗਿਆ ਫੇਰ
ਖੜਕਾਉਣਾ ਤਾਂ ਹੈਗੀ ਐ ਖਲਾਉਣ ਵਾਸਤੇ, ਹੋਰ ਕਿਵੇਂ ਖੜਕਾਇਆ ਕਰਦੇ ਨੇ?
ਐਵੇਂ ਲਾ ਦੇਗਾ। ਖੜਕਾਇਆ ਕਰਦੇ ਨੇ ਨਾਲੇ ਹੋਰ। ਆ ਕਿਹਦਾ ਮੰਗ ਕੇ ਲਿਆ ਵੇ?
ਮੈਂ ਜਿਹਦਾ ਮਰਜ਼ੀ ਮੰਗਾ, ਤੈਨੂੰ ਕੀ ਤਕਲੀਫ ਹੈ? ਜੇ ਤੁਹਾਨੂੰ ਚੀਜ਼ ਨਹੀਂ ਦਿੰਦਾ, ਤੁਹਾਨੂੰ ਆਇਆ ਵੀ ਮੈਨੂੰ ਵੀ ਨਹੀਂ ਕੋਈ ਚੀਜ਼ ਦਿੰਦਾ।
ਆਹੋ ਖਰੀਦ ਤਾਂ ਸਕਦਾ ਨਹੀਂ। ਬੇ ਬਹਿ ਜਾ ਬਹਿ ਜਾ, ਜੇ ਇੱਕ ਫੋਨ ਮਾਰਦਾ ਨਾ ਗੱਡੀ ਘਰੇ ਆਊਗੀ।
ਮੈਨੂੰ ਤਾਂ ਕਿਤੇ ਦਿਖਦੀ ਨਹੀਂ।
ਬਣਦਾ ਦੇਖੀ ਆ। ਹਾਂ, ਮੰਗੇ ਤੰਗੇ।
ਮੇਰੇ ਭਾਈ ਨੂੰ ਵੀ ਮੈਨੂੰ ਲੱਗਦਾ ਡਰਾਈਵਰ ਤੇ ਲੈ ਕੇ ਜਾਨੀ ਆ ਤੂੰ।
ਬੇ ਬਹਿ ਜਾ ਬਹਿ ਜਾ, ਕਹਿੰਦੇ ਹੁੰਦੇ ਨੇ ਮੰਗੇ ਤੰਗੇ ਟੁਕੜੇ ਪੀਆਂ ਦੇ ਡਕਾਰ, ਉਹ ਗੱਲ ਤੇਰੀ ਆ। ਆ ਮੰਗ ਕੇ ਲਿਆ ਕੇ ਖੜਾ ਕੇ ਹਵਾ ਕਰਦਾ ਫਿਰਦਾ ਗਾ।
ਸਾਡੇ ਵਾਸਤੇ ਤਾਂ ਮੰਗਣ ਵਾਲਾ ਹੀ ਵਧੀਆ ਹੈਗਾ, ਠੀਕ ਹੈ।
ਬੇ ਖੁਦ ਤਾਂ ਖਰੀਦੀ ਦੀ ਹੁੰਦੀ ਆ ਚੀਜ਼, ਫੇਰ ਸਵਾਦ ਆਉਂਦਾ ਹੁੰਦਾਗਾ। ਹਾਂ
ਕੋਈ ਗੱਲ ਨਹੀਂ, ਤੈਨੂੰ ਹੁਣ ਖਰੀਦ ਕੇ ਦਿਖਾਵਾਂਗੇ ਵੀ ਕਿਵੇਂ ਖਰੀਦੀਦਾ।
ਟਾਲੀ ਚ ਆਟਾ ਤਾਂ ਪਾ ਲੈ ਪਹਿਲਾਂ, ਆਟਾ ਤਾਂ ਤੂੰ ਮੇਰੇ ਪਾ ਕੇ ਲੈ ਕੇ ਗਿਆ ਸੀ ਪਰਸੋਂ। ਸਭ ਜਾਣਦੀ ਆ ਮੈਂ ਕਿੱਥੇ ਫਿਰਦਾ ਰਹਿਣਾ ਹੈ, ਅੱਖ ਮੇਰੀ ਕੌਂ ਵਰਗੀ ਆ।
ਚਲ ਕੋਈ ਗੱਲ ਨਹੀਂ, ਰੱਬ ਤੇਰੇ ਤੇ ਵੀ ਦੇਣਾ ਲਿਆਵੇ ਸਾਡੇ ਵਰਗੇ। ਤੈਨੂੰ ਵੀ ਐਂ ਢੋਲੀ ਚਕਾ ਕੇ ਫੇਰੇ, ਫੇਰ ਪਤਾ ਲੱਗੂ ਤੈਨੂੰ ਵੀ ਕਿਵੇਂ ਕਿਸੇ ਦੀ ਢੋਲੀ ਚੋਂ ਆਟਾ ਪਾਈਦਾ।
ਹਾਂ ਐ ਮੈਂ ਤਾਂ ਅਰਦਾਸਾਂ ਕਰਦੀ ਆ ਰੱਬ ਮੂਹਰੇ। ਹਾਂ ਆਸਾਨ ਵਾਂਗੂ ਫਰੀ ਜਾਂਦਾ ਕਾ, ਕੰਮ ਕਰ ਲਿਆ ਕਰ।
ਕਰਿਆ ਪਤਾ ਕੰਮ ਦਾ ਵੀ।
ਕੰਮ ਦਾ ਕਰਿਆ ਪਤਾ, ਆ ਦੂਜੇ ਦੀਆਂ ਢੋਲੀਆਂ ਫੁੱਲਣ ਜੋਕਰੇ ਉਹ ਕੰਮ ਦਾ ਪਤਾ।
ਚੱਲ ਤੇਰਾ ਤਾਂ ਇਹੀ ਕੰਮ ਆ, ਘਰੇ ਵੜ ਜਾ ਤਾਂ ਕਲੇਸ਼, ਨਿਕਲ ਜਾ ਤਾਂ ਕਲੇਸ਼, ਤੈਨੂੰ ਤਾਂ ਕਲੇਸ਼ ਕਰਨੀ ਕਰਨਾ ਹਰੇਕ ਗੱਲ ਤੇ
ਹੋਰ ਪਾਸੇ ਘਰ ਲੈ ਲੈ, ਹੋਰ ਪਾਸੇ ਨਹੀਂ ਲੈ ਸਕਦਾ।
ਲੈਣੀ ਪਊਗਾ ਜਿਹੜਾ ਕੰਮ ਤੈਂ ਕਰ ਰੱਖਿਆ ਮੈਨੂੰ ਲੱਗਦਾ।
ਅੱਗ ਲੱਗੀ ਵਾਲਾ ਵਾਂਗੂ ਆਉਂਦਾ ਮੱਚਦਾ ਮਚਾਉਂਦਾ। ਵਗ ਜਾ, ਨਾਲੇ ਮੈਮ ਨੂੰ ਕਹਿ ਦਿਆ ਆਪਦਾ ਵਾਲਾ ਪਾਸਾ ਸੰਭਰ ਲਓ, ਮੈਂ ਤਾਂ ਆਪਦਾ ਪਾਸਾ ਸੰਭਰਿਆਗਾ, ਤੁਹਾਡੀ ਨੌਕਰ ਨਹੀਂ ਰੱਖੀ ਹੋਈ ਮੈਂ।
ਕਦੇ ਗੇਟ ਲਾ ਦੋ, ਕਦੇ ਖੋਲ ਦੋ, ਆਹੀ ਰਹਿ ਗਿਆ ਮੇਰੇ ਕਰਮਾਂ 'ਚ ਤਾਂ। ਅੱਡ ਕਰਾ ਲਓ ਆਪਦਾ ਗੇਟ ਦਾ। ਆਏ ਹਾਏ, ਨੀ ਕੁੜੇ ਰੀਤ, ਨੀ ਕੁੜਾ ਨਿਕਲਿਆ ਬਾਹਰੇ, ਗੱਲ ਨਹੀਂ ਸੁਣਦੀ।
ਹਾਂ ਭੈਣੇ।
ਨੀ ਹਾਂ ਭੈਣ ਦੀ ਬਣੀਏ, ਆਹਾ 3-4 ਦਿਨ ਹੋ ਗਏ ਰਜਾਈ ਇੱਥੇ ਸੁੱਕਣੀ ਸਿੱਟੀ ਪਈ ਐ, ਇਹਨੂੰ ਚੱਕ ਲੈ, ਬੁਰੀ ਲੱਗਦੀ ਹੈਗੀ। ਜੇ ਕੋਈ ਆ ਜਾਣ ਰਿਸ਼ਤੇਦਾਰ ਕੀ ਕਹਿਣਗੇ?
ਸੁੱਕਣੇ ਲਾਈ ਸੀ, ਕੋਈ ਨਹੀਂ ਮੈਂ ਚੱਕ ਲੂੰਗੀ।
ਇੰਨੇ ਦਿਨ ਸੁੱਕਦੇ ਹੁੰਦੇ ਨੇ ਕੱਪੜੇ?
ਭੈਣੇ, ਰਜਾਈ ਬਾਹਰੇ ਰਹਿ ਗਈ ਤੇ ਅਸੀਂ ਪਿੰਡ ਚਲੇ ਗਏ ਸੀਗੇ, ਭੁੱਲ ਗਈ ਮੈਂ।
ਆਹੋ, ਭੁੱਲਣਾ ਤਾਂ ਹੈਗਾ ਹੀ, ਖਾਸਾ ਹੀ ਕੰਮ ਰਹਿੰਦਾ ਨਾ, ਤਾਂ ਕਰਕੇ ਭੁੱਲ ਜਾਣੀ ਹੈਗੀ। ਫਿਰ ਕਿਹੜਾ ਕੰਮਾਂ 'ਚ ਬੌਂਦਲੀ ਰਹਿਣੀ ਹੈਗੀ।
ਚਾਹੇ ਕੰਮ ਮੈਂ ਕਰਾਂ ਚਾਹੇ ਉਹ ਕਰਨ, ਕਰਦੇ ਤਾਂ ਹੈਗੇ ਆ ਨਾ। ਤੁਹਾਨੂੰ ਤਾਂ ਨਹੀਂ ਕਹਿ ਕੇ ਆਉਂਦੇ ਅਸੀਂ ਵੀ ਸਾਡਾ ਕੰਮ ਕਰ ਜੋ।
ਨਾ ਮੈਂ ਕੁਛ ਜ਼ਿਆਦਾ ਨਹੀਂ ਬੋਲਣ ਜੇ ਲੱਗ ਗਈ ਤੂੰ? ਮਾੜੀ ਜਿਹੀ ਇੱਜ਼ਤ ਕਰ ਲੈ, ਤੇਰੀ ਜਠਾਣੀ ਆ ਮੈਂ।
ਇੱਜ਼ਤ ਤਾਂ ਮੈਂ ਤੁਹਾਡੀ ਤਾਂ ਕਰਾਂ ਜੇ ਤੁਸੀਂ ਮੇਰੇ ਘਰ ਵਾਲੇ ਦੀ ਇੱਜ਼ਤ ਕਰਦੇ ਹੋਵੋ। ਜਿਹੇ ਜਿਹੀ ਇੱਜ਼ਤ
ਨੀ ਤੇਰੇ ਘਰ ਵਾਲਾ ਤਾਂ ਇੰਨਾ ਕੁ ਪਾਲਿਆ ਹੋਇਆ ਮੇਰਾ, ਤੂੰ ਉਹਦੀ ਬਰਾਬਰੀ ਕਰੇਂਗੀ?
ਜੇ ਇੰਨਾ ਕੁ ਪਾਲਿਆ ਹੋਇਆ ਨਾ, ਫਿਰ ਦੇਖ ਕੇ ਬੇਇੱਜ਼ਤੀ ਕਰਿਆ ਕਰੋ, ਤੁਹਾਡੇ ਬੱਚਿਆਂ ਵਰਗਾ ਏ। ਨਾਲੇ ਐ ਨਾ ਭੁੱਲਿਆ ਕਰੋ ਵੀ ਹੁਣ ਉਹਦਾ ਵਿਆਹ ਹੋ ਗਿਆ।
ਵਿਆਹੀ ਹੋਇਆ, ਕੋਈ ਪਹਾੜੋਂ ਪੱਥਰ ਨਹੀਂ ਲੈ ਕੇ ਆਇਆ ਉਹ, ਦੁਨੀਆ ਦੀ ਵਿਆਹ ਹੁੰਦੇ ਨੇ, ਉਹਦਾ ਲੋਲਾ ਨਹੀਂ ਹੋਇਆ।
ਦੇਖ ਭੈਣੇ, ਮੇਰੇ ਤੋਂ ਤੇਰੇ ਨਾਲ ਲੜਿਆ ਨਹੀਂ ਜਾਂਦਾ ਤੇ ਨਾ ਹੀ ਮੈਂ ਤੇਰੇ ਨਾਲ ਜਿੱਦਣ ਆਈ ਆ। ਮੇਰਾ ਕੰਮ ਆ, ਮੈਂ ਆਪੇ ਕਰ ਲੂੰਗੀ, ਤੂੰ ਆਪਦਾ ਘਰ ਦੇਖ ਲੈ ਜਾ ਕੇ।
ਨਾ ਤੇਰੇ ਕਹਿਣ ਦਾ ਮਤਲਬ ਮੈਂ ਲੜਦੀ ਫਿਰਦੀ ਹੈਗੀ? ਆ ਬੰਨੇ ਤੁਹਾਡੇ ਮੂਹਰੇ ਹੱਥ, ਇਹਨਾਂ ਨੂੰ ਜੁੱਬੜਾਂ ਨੂੰ ਚੱਕ ਲਓ। ਆਉਂਦਾ ਅਗਲਾ ਮੇਰਾ ਜਲੂਸ ਕੱਢਦਾ, ਕਹਿੰਦਾ ਰਜਾਈਆਂ ਹਜੇ ਤੱਕ ਸੁੱਕਣੀਆਂ ਪਾਈ ਬੈਠੀ ਹੈਗੀ, ਮੈਂ ਕੀ ਟਿੰਡੀਆਂ ਲੈਣੀਆਂ ਨੇਗੀਆਂ।
ਤੁਸੀਂ ਤਾਂ ਕਿਸ ਤੋਂ ਕੀ ਲੈਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਚੰਗੀ ਆ ਕਿ ਕੀ ਆ। ਕਦੇ ਤਾਂ ਇੰਨੀ ਸਿਆਣੀ ਬਣ ਜਾਂਦੀ ਆ, ਮਿੰਟਾਂ ਦੇ ਵਿੱਚ ਸਾਨੂੰ ਦੱਸਣ ਲੱਗ ਜਾਂਦੀ ਵੀ ਆਹ ਅਕਲਾਂ ਲੈ ਲਓ। ਕੀ ਹੋਣ ਲੱਗਿਆ ਰਜਾਈ ਨੂੰ? ਧੁੱਪ ਤਾਂ ਇਹਨੂੰ ਹੋਣ ਲੱਗੀ ਆ। ਚੱਕ ਦੂੰ ਫੇਰ ਚੱਕ ਦੂੰ।
ਲੈ ਚਾਰ ਕੁ ਪਾਥੀਆਂ ਨੇ ਗਹਾਰੇ ਤੇ ਮੈਂ ਲਾਈ ਜਾਨੀ ਹੈਗੀ, ਫੇਰ ਲਾਉਂਗੀ। ਆ ਗੋਹੇ ਦਾ ਤਾਂ ਢੇਰ ਲੱਗ ਗਿਆ, ਦੇਖੂੰਗੀ ਕਿਸੇ ਨੂੰ ਪੁੱਛ ਕੇ ਨਾਲ ਨਾ ਫੇਰ ਲਾਉਣ ਲੱਗੂ ਗੋਹਾ ਤਾਂ ਮੈਂ। ਹੁਣ ਪਾਥੀਆਂ ਜੇ ਚਿਣਦਾ ਨੀ ਆ। ਅੱਜ ਉਹਨਾਂ ਦੇ ਵੀ ਸ਼ਗਨ ਤੇ ਬਲਾਈ ਟਾਈਮ ਲੱਗ ਗਿਆ, ਅੱਧੋ ਜ਼ਿਆਦਾ ਕੰਮ ਨਿਮੇੜ ਲਾਂਦੀ ਮੈਂ। ਨਹੀਂ ਹਿੱਲਣੀ ਨੀ ਦਿੱਤਾ, ਸਹੇਲੀਆਂ ਵਾਲੀਆਂ ਟੱਕਰ ਗਈਆਂ। ਨਹੀਂ ਬਹਿ ਜਾ ਪਾਲ, ਬਹਿ ਜਾ ਪਾਲ, ਬਸ ਆਹੀ ਰੱਖਿਆ ਗਾ ਲਾ ਕੇ। ਹੂੰ ਲੈ ਚੱਲ ਨਾ ਆਹ ਦੇਖ ਲੈ, ਬੱਠਲ ਰਾਹ 'ਚ ਹੀ ਧਰ ਗਈਆਂ। ਭਲਾ ਮਸਾਂ ਡੰਡੀ ਅਸੀਂ ਆਪਦੇ ਬਾੜੇ ਨੂੰ ਬਣਾਈ ਆ ਵੀ ਭਲਾ ਸਾਈਡ ਤੇ ਕਰਕੇ ਧਰ ਜਾ ਕਰੋ, ਆਪਦੀ ਸਮਝ ਲੈਂਦੀਆਂ ਨੇ ਰਾਹ ਬਸ ਸਾਰਾ। ਹੈਂ, ਦੂਜੇ ਨੇ ਵੀ ਤਾਂ ਲੰਘਣਾ ਹੁੰਦਾਗਾ। ਲੈ ਜਾਵਾਂ ਚਾਹ ਚੂ ਬਣਾਵਾਂ ਜਾ ਕੇ।
ਅੱਜ ਤਾਂ ਜੋਗਾ ਵੀ ਧੋਖਾ ਦੇ ਗਿਆ ਯਾਰ। ਚੱਲ ਦੇਖਦੇ ਆ।
ਕਿਸੇ ਪਾਸੇ ਕੋਈ ਹੀਲਾ ਵਸੀਲਾ ਕਰਦੇ ਆ ਕਿਸੇ ਚੀਜ਼ ਦਾ।
ਚਾਹ ਬਣਾਵਾਂ ਘੁੱਟ ਕੇ ਜਾ ਕੇ ਵਧੀਆ ਜੀ ਘੈਂਟ।
ਤੂੰ ਪਾਲੋ ਕਿੱਧਰੋਂ ਆ ਰਹੀ ਐ? ਇੱਧਰੋਂ ਵਾੜੇ ਚੋਂ?
ਹਾਏ ਹਾਏ, ਆ ਕਿੱਧਰੋਂ ਮੱਥੇ ਲੱਗ ਗਿਆ ਚਮਚੂਤ। ਮੈਂ ਕਿੱਧਰੋਂ ਆਉਣਾ ਸੀ, ਬਾੜੇ ਚੋਂ ਆਈਆਂ ਗੀ, ਪਾਥੀਆਂ ਜੇ ਲਾਉਣੀਆਂ ਤੇ ਦੋ ਕੋਹ ਲਾ ਕੇ ਆਈਆਂ ਗਹਾਰੇ ਦੇ।
ਅੱਛਾ, ਪਾਥੀਆਂ ਲਾ ਕੇ ਆਈਆਂ।
ਮੈਂ ਹੋਰ ਆ ਤੂੰ ਕਿੱਧਰ ਗੜੇ ਦੇ ਕੇ ਆਇਆਗਾ?
ਉਹ ਮੈਂ ਤਾਂ ਜੋਗਾ ਮੈਨੂੰ ਛੱਡ ਕੇ ਮਹਾ ਚੱਲ ਦੇਖਦਾ ਪਾਲੋ ਲਵੀ ਚਾਹ ਪੀ ਆਉਣਾ ਅੱਜ ਭਰਜਾਈ ਲਵੇ।
ਆ ਪਾਲੋ ਤਾਂ ਬੁਰੀ ਬੰਨੀ ਹੋਈ ਆ।
ਉਹ ਹੋਰ ਭਰਜਾਈ ਚਾਹ ਪੀਣੀ ਆਪਾਂ ਨੇ ਤਾਂ ਤੇਰੇ ਲਵੇ ਪੀ ਆਉਣੇ ਅੱਜ।
ਹਾਂ, ਮੈਂ ਮੁੱਲ ਦਾ ਦੁੱਧ ਬਾਅਦ ਸਾਡੇ ਸ਼ਰਮ ਮੰਨ ਲਿਆ ਕਰੋ ਮਾੜੀ ਮੋਟੀ, ਤੀਜੇ ਦਿਨ ਆ ਕੇ ਡੰਗੋਰੀਆ ਧਰ ਲਾਣੇ ਹੋਗੇ।
ਤੂੰ ਕਿਹੜਾ ਕਹੇ ਸਹੀ ਦੁੱਧ ਨੂੰ, ਮੈਂ ਐਸੇ ਬੰਨ ਜਾਂਦਾ।
ਮੈਂ ਇਸ ਤਾਂ ਤੂੰ ਬੰਨ ਜਾਏਗਾ। ਮੈਂ ਕੱਖ ਕੰਡਾ ਕੀ ਮੇਰਾ ਬੁੜਾ ਪਾ ਕੇ ਜਾਊਗਾ ਉੱਥੇ? ਮਾਰੀ ਜਾਂਦਾ ਉਹੀ ਜੀਭ ਨੂੰ।
ਚੱਲ ਤੂੰ ਹਾਂ ਪੀਤਾ, ਪਰ ਕੱਖ ਤਾਂ ਲਿਆ ਕੀ ਦਿਆ ਕਰਾਂਗੇ ਤੈਨੂੰ।
ਨਾ ਆਏ ਧਰਤੀ 'ਚ ਤਾਂ ਨਿਗਾਹ ਗੱਲ ਰੱਖੀ ਹੈਗੀ, ਤਾਂ ਕੱਖ ਤੂੰ ਲਿਆ ਦੇ ਕਰੇਂਗਾ ਤੇ ਹੱਥ ਤੇ ਦਾਤੀ ਮਰਵਾ ਕੇ ਫੇਰ ਮੈਨੂੰ ਮਿਹਣੇ ਦੇਈ ਜਾ ਕਰਨਗੇ ਲੋਕ, ਕਿਆ ਕਰਨਗੇ?
ਚੱਲ ਕੋਈ ਗੱਲ ਨਹੀਂ, ਕੱਖਾਂ ਦਾ ਕਿਹੜਾ ਪਾਲੋ ਕੋਈ ਫਰਕ ਨਹੀਂ ਪੈਂਦਾ ਵਾ ਆਪਦੇ।
ਵੇ ਮੇਰੀ ਗੱਲ ਸੁਣ, ਲੋਕ ਪਤਾ ਕੀ ਕਿਹਾ ਕਰਨਗੇ? ਆਹ ਸੜਿਆਂ ਤੋਂ ਕੰਮ ਕਰਾਉਂਦੀ ਫਿਰਦੀ ਆ। ਨਾ ਵੇ ਬਾਬਾ, ਦੋ ਮੂਹਰੇ ਬੰਨੇ ਤੁਹਾਡੇ ਹੱਥ, ਮੈਂ ਤਾਂ ਉਹੀ ਸਾਰ ਲੂੰਗੀ।
ਪਾਲੋ, ਸਾਡੇ ਬੰਦੇ ਦਾ ਸਾਰੇ ਪਿੰਡ ਦੇ ਸਾਂਝੇ ਹੁੰਦੇ ਨੇ, ਜਿਹੜਾ ਕੰਮ ਮਰਜ਼ੀ ਲੈ ਲੈ ਛੜਿਆਂ ਤੋਂ। ਜੇ ਤੂੰ ਪਹਿਲਾ ਘੰਟਾ ਦੱਸਦਾ ਸੀ, ਮੈਂ ਗਹਾਰਾ ਵੀ ਤੇਰਾ ਆਉਂਦਾ ਤੇਰੇ ਨਾਲ।
ਵੇ ਜਿਉਂਦਾ ਵਸਦਾ ਰਹਿ, ਰੱਬ ਤੈਨੂੰ ਮੁੰਡਾ ਦੇਵੇ, ਮੈਂ ਤਾਂ ਇਹੀ ਠੀਕ ਆ।
ਮੁੰਡਾ ਕੀ ਹੁਣ ਮੈਂ ਬਾਜ਼ਾਰ ਚੋਂ ਚੱਕ ਲਿਆਵਾਂ ਫਿਰ ਆ?
ਵੇ ਜਦੋਂ ਬੇਬੇ ਬਾਪੂ ਸਮਝਾਉਂਦੇ ਹੁੰਦੇ ਤੇ ਉਹ ਤਾਂ ਤੁਸੀਂ ਕੁੱਤੇ ਦੇ ਡਲੇ ਮਾਰਦੇ ਤੇ ਉਹਦਾ ਵਿਆਹ ਕਰਵਾ ਲੈਂਦੇ, ਉਹ ਤਾਂ ਗਲੀਆਂ ਖੁਰਚਦੇ ਫਿਰਦੇ ਰਹਿੰਦੇ ਸੀਗੇ। ਹੁਣ ਮਾਰਦਾ ਗੱਲਾਂ ਨਾਲ ਗਹਾਰਾ ਤਾਂ ਇੱਥੋਂ ਤਰਵਾਉ, ਹੋਰ ਤਾਂ ਪਿੰਡ 'ਚ ਮਰ ਗਏ ਗਹਾਰਾ ਤਰਵਾਉਣ ਵਾਲੇ। ਨਿਚਲਾ ਬਹਿ ਜਾ ਕਿਤੇ ਜੁੱਤੇ ਖਾ ਲੈ ਮੈਥੋਂ।
ਇਹ ਬਾਈ ਆਪਾਂ ਨੂੰ ਕਿੱਥੇ ਚਾਹ ਪਿਆਉਂਦੀ ਆ, ਇਹ ਤਾਂ ਬਾਹਲੀ ਆਕੜ ਆ, ਇਹ ਤਾਂ ਜੋਗੇ ਤੋਂ ਹੀ ਲੋਟ ਆਉਂਦੀ ਆ।
ਦੇਖ ਲੈ ਚੌਰਾ, ਸ਼ਰਮ ਨਹੀਂ ਮੰਨਦਾ।
ਰੋਡਵੇਜ ਬੱਸ ਵਾਂਗੂ ਟੇਢੀ ਟੇਢੀ ਹੋ ਜਾਂਦੀ ਆ, ਇਹਦਾ ਬਾਈ ਜੋਗੇ ਦੀ ਲੋਟ ਆਉਂਦੀ ਆ।
ਲੈ ਤੋੜ ਲਾਂ ਦੋ ਕੁ ਪੱਤੇ ਜੇ, ਚਟਣੀ ਕੁੱਟਦੀ ਆ।
ਜੜਾਂ ਚੋਂ ਇਹ ਪੱਟ ਲਾਤਾ ਇਹਨੂੰ।
ਅੱਛਾ, ਫੇਰ ਤਾਂ ਜਮੀ ਕੰਮ ਸੌਖਾ ਹੋ ਗਿਆ।
ਨਾ ਤੂੰ ਕੀ ਤੜਕੀ ਲੱਗੀਆਂ ਟੈਂ ਟੈਂ ਜੀ ਕਰਨ, ਉਹਦੇ ਨਾਲ ਲੱਗ ਰਹੀ ਯਾਰ ਬੋਲਣ।
ਜਿਹੜਾ ਕੀ ਬਾਲੀ ਆ?
ਮਾੜੀ ਮੋਟੀ ਹੈਗੀ ਆ ਤੈਨੂੰ ਸ਼ਰਮ?
ਸ਼ਰਮ ਨੂੰ ਦੱਸ ਕਿ ਤੂੰ ਬੰਨ ਲੈ ਜਿਹੜੀ ਹੈਗੀ ਆ ਪੱਲੇ।
ਬਸ਼ਰਮ ਵਾਲੇ ਤਾਂ ਅਸੀਂ ਕੰਮ ਹੀ ਨਹੀਂ ਕਰਦੇ, ਸ਼ਰਮ ਤਾਂ ਆਪਦੇ ਪੱਲੇ ਹੈਗੀ ਆ ਸਾਡੇ, ਤੁਹਾਡੇ ਵਾਲਾ ਕੰਮ ਨਹੀਂ ਵੀ ਲਾਈ ਫਿਰਦੇ ਆਂਗੇ।
ਤਾਂ ਹੀ ਤਾਂ ਬਸ਼ਰਮ ਕੀ ਐਦੀ ਕਹਿੰਦੀ ਆ, ਜੁੱਬੜ ਧਰੀ ਬੈਠਾਂਗਾ ਹਜੇ ਤੱਕ। ਸ਼ਰਮ ਮੰਨਿਆ ਕਰੋ ਮਾੜੀ ਮੋਟੀ ਜੇ ਪੱਲੇ ਦੱਲੇ ਹੈਗੀ ਆ ਚੌਰਿਓ।
ਘਰੇ ਤੂੰ ਬੇਲੀ ਤੀ, ਕੋਈ ਕੰਮ ਕਰਿਆ ਚੱਕ ਕੇ ਦਿੰਦੀ ਤੈਨੂੰ ਪਿਆ ਵੀ ਬਾਹਰ ਹੀ ਭੁੱਲ ਵੀ ਸਕਦਾ ਬੰਦਾ ਜਾਂਦਾ ਹੋਇਆ।
ਕਿ ਨੌਕਰ ਲੱਗੀ ਹੋਈਆਂ ਸਾਡੀ।
ਨੌਕਰ ਵਾਲੀ ਇਹ ਚ ਕੀ ਗੱਲ ਐ? ਆ ਧਣੀਆਂ ਧਣੀਆਂ ਵੱਢਣ ਦਾ ਤਾਂ ਦਿਖਿਆ ਨਹੀਂ ਵੀ ਉਹਨਾਂ ਨੇ ਲਾਇਆ ਹੋਇਆਗਾ।
ਹਾਂ ਅਰ
ਮੈਂ ਤਾਂ ਕਰਦ ਲੈ ਕੇ ਆਦੀ ਵੀ ਕਰਦ ਨਾਲ ਵੱਢ ਲੈਂਦੀ, ਪਰ ਤੈਨੂੰ ਕਰ ਗੱਲ ਸੁਣ ਤਾਂ ਲੈ, ਕਰਦੀ ਤਾਂ ਤੈਨੂੰ ਲੋੜ ਹੀ ਨਹੀਂ ਪਈ, ਤੂੰ ਤਾਂ ਕੈਂਚੀ ਨਾਲ ਇਹਨੂੰ ਵੱਢ ਲੇਂਗੀ।
ਤਾਂ ਹੀ ਤਾਂ ਤੂੰ ਪਾਣੀ ਪਾਉਂਦਾ ਥੱਕ ਗਿਆ।
ਬਾਕੀ ਕੈਂਚੀ ਦੀ ਤਾਂ ਤੈਨੂੰ ਕੀ ਲੋੜ ਆ, ਤੂੰ ਤਾਂ ਜੀਭ ਨਾਲ ਇਹਨੂੰ ਵੱਢ ਲੈਂਦੀ, ਜੀਭ ਵੀ ਤੇਰੀ ਕੈਂਚੀ ਵਾਂਗੂ ਹੀ ਚੱਲਦੀ ਐ।
ਆ ਜ਼ਬਾਨ ਤਾਂ ਬਥੇਰੀ ਚੱਲਦੀ ਹੈ ਤੇਰੀ, ਤੇਰੀ ਕਿਹੜਾ ਘਾਟੇ ਦੀ ਹੈਗੀ ਜ਼ਬਾਨ? ਐਦੂ ਜ਼ਿਆਦਾ ਵੱਡੀ ਕੈਂਚੀ ਹੁੰਦੀ ਹੈ ਜਿਹੜੀ ਉਹਦੇ, ਜਿਹੜੀ ਉਹ ਕੱਟਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਨੇ, ਬੂਟੇ ਬਾਟੇ, ਉਹੀ ਜੀ ਜ਼ਬਾਨ ਆ ਤੇਰੀ ਹੁਣ।
ਲਿਆ ਕੇ ਰੱਖ ਲੈਂਦੀ ਫਿਰ।
ਜੇ ਮੈਨੂੰ ਪਤਾ ਹੁੰਦਾ ਨਾ, ਲਿਆ ਕੇ ਤੇਰਾ ਗਲ ਹੀ ਕੱਟਦੀ ਪਹਿਲਾਂ ਉਹਦੇ ਨਾਲ।
ਗਾਲ ਕੱਟ ਦਿੰਦੀ ਜੇ, ਮੇਰਾ ਬੋਲਣ ਵਾਲਾ ਤੇਰੇ ਨਾਲ ਕੌਣ ਰਹਿੰਦਾ, ਮੈਨੂੰ ਐ ਦੱਸ।
ਹੂੰ
ਤੂੰ ਵਿਚਾਰੀ ਗਰੀਬਣੀ ਨੂੰ ਦਬਕਾਈ ਜਾਂਦੀ ਐ, ਤੈਨੂੰ ਹੈਗੀ ਆ ਮਾੜੀ ਮੋਟੀ ਸ਼ਰਮ ਵੀ 2 ਦਿਨਾਂ ਦੀ ਆਈ ਹੋਈ ਐ?
ਮੈਂ ਮੇਰੀ ਗੱਲ ਸੁਣ ਵੇ, ਅੰਨ੍ਹੀਆਂ ਜਿਹੀਆਂ ਗਰੀਬਣੀਆਂ ਜਿੰਨੀਆਂ ਹੁਣ ਤੂੰ ਗਰੀਬਪਣਾ ਗਰੀਬਪਣਾ ਪਰਖਦਾ ਨਾ, ਅੰਨ੍ਹੀਆਂ ਜਿਹੀਆਂ ਬੋਰੀ ਚ ਮੰਨਦੀਆਂ ਨੇ ਸਮਾਨ ਨਾ, ਤੇਰੇ ਵਰਗੇ ਨੂੰ ਥੁੱਕ ਲਾ ਕੇ ਲੰਘ ਜਾਂਦੀਆਂ ਨੇ ਬਾਏ ਬਾਏ ਕਹਿ।
ਹੈਲੋ, ਉਹ ਹੋਰੇ ਹੁੰਦੀਆਂ ਨੇ, ਇਹ ਪੂਰਾ ਗਾ ਪੂਰਾ, ਉਹਦਾ ਭੁੱਲ ਜਾ ਜਾਣ ਵਾਲੇ ਕੰਮ, ਉਹੋ ਜੀ ਨਹੀਂ ਹੈਗੀ ਉਹ।
ਹੂੰ ਬਹਿ ਜਾ ਬਹਿ ਜਾ, ਉਹੀ ਗੱਲ ਐ। ਆ ਤੈਨੂੰ ਇੱਕ ਬੋਲੀ ਹੋਰ ਸਿਖਾਤੀ, ਹਲੋ ਕਹਿਣਾ ਹੈ। ਅੱਗੇ ਕਿਵੇਂ ਚੰਗਾ ਭਲਾ ਭਾਬੀ ਕਹਿਣਾ ਤੇ ਹੁਣ ਹਲੋ ਤੇ ਆ ਗਿਆ ਬੇਕਰਤੂਤਾ।
ਫਰਕ ਤਾਂ ਪੈ ਹੀ ਜਾਂਦਾ, ਹੁਣ ਨਵੀਂ ਵਿਆਹੀ ਐ, ਇੰਨੀਆਂ ਕੁ ਤਾਂ ਗੱਲਾਂ ਸਿਖਾਉਂਦੀ ਆ।
ਹਾਂ
ਤੇਰੇ ਵਾਲਾ ਕੰਮ ਥੋੜਾ ਵੀ ਉਹੀ ਪੁਰਾਣੀਆਂ ਗੱਲਾਂ,
ਆਹੋ, ਹੁਣ ਤਾਂ ਤੈਨੂੰ ਸਲਵਾਰਾਂ ਧੋਣੀਆਂ ਵੀ ਸਿਖਾਤੀਆਂ ਨੇ।
ਸਾਰਾ ਕੁਝ ਇਹ ਕਰਾਊ ਉਹ ਤਾਂ।
ਹਾਂ ਹੋਰ ਇਹ ਸੋਹਣਾ ਕੰਮ ਲੱਗਿਆ ਰਹੀ, ਛੱਡੀ ਨਾ।
ਤੂੰ ਤੈਨੂੰ ਨਹੀਂ, ਹੈਲੋ, ਤੈਨੂੰ ਕੀ ਚੱਕਰ ਪੈ ਗਿਆ, ਤੈਨੂੰ ਕੀ ਐਡੀ ਟੈਨਸ਼ਨ ਪੈ ਗਈ, ਮੈਨੂੰ ਇਹ ਤਾਂ ਦੱਸ ਦੇ। ਮੇਰੇ ਘਰ ਵਾਲੀ ਮੈਂ ਸਲਵਾਰਾਂ ਤੋਂ ਮੈਂ ਜੋ ਮਰਜ਼ੀ ਤੋਂ ਮੈਂ, ਤੈਨੂੰ ਕੀ ਤਕਲੀਫ, ਤੈਨੂੰ ਕਿਉਂ ਮਿਰਚ ਲੱਗੀ ਕਿ ਤੇਰੇ ਘਰ ਵਾਲਾ ਧੋਂਦਾ ਨਹੀਂ ਵੀ ਤੈਨੂੰ ਤਾਂ ਤਕਲੀਫ ਹੈ?
ਵੇ ਅਸੀਂ ਤਾਂ ਇਹੋ ਜਿਹਾ ਪੁੱਠਾ ਸਿੱਧਾ ਕੰਮ ਉਹੀ ਨਹੀਂ ਕਰਾਉਂਦੇ, ਜਿਹੋ ਜਿਹਾ ਤਾਂ ਇੱਥੋਂ 2 ਦਿਨਾਂ ਚ ਆਈ ਤੀਵੀਂ ਨੇ ਕਰਾਉਣ ਲਾਤਾ। ਬਹਿ ਜਾ ਨਿਚਲਾ ਬਹਿ ਜਾ।
ਮੈਂ
ਵੇ ਜਿਹੜੇ ਪਾਣੀਆਂ 'ਚ ਤੂੰ ਆ ਨਾ, ਇਹ ਪਾਣੀਆਂ ਤਾਂ ਬਹੁਤ ਸਾਲ ਪਹਿਲਾਂ ਪਾਲੋ ਲੰਘ ਗਈ ਫਿਰਦਾ ਹੋਵੇਂ।
ਵੀ ਤਬਾਹ ਲਏ ਤਾਂ ਇਹਨੇ ਪਹਿਲਾਂ, ਕਹਿਣ ਦਾ ਮਤਲਬ ਤੇਰਾ ਇਹੀ ਹੈ ਵੀ ਹੁਣ ਤੈਨੂੰ ਸਾਡੇ ਵਾਰੀ ਤਕਲੀਫ ਹੋ ਗਈ।
ਹਾਂ ਵੇ ਅਸੀਂ ਕਿੱਦੇ ਦੇਖਿਆ ਤੀ ਤੈਂ ਧੋਂਦਾ ਵੇ ਸਲਵਾਰਾਂ ਮੇਰੀਆਂ?
ਨਹੀਂ ਨਾਲੇ ਗੱਲਾਂ ਤੂੰ ਜਿਹੜੀਆਂ ਕਰ ਰਿਹਾ ਇਹੋ ਜਿਹੀਆਂ ਕਰ ਰਹੀ ਆ ਨਾ ਵੀ ਤੇਰਾ ਪਹਿਲਾਂ ਤਬਾਏ ਹੁੰਦੇ ਨੇ ਤੈਨੇ।
ਵੇ ਮੇਰੇ ਤਾਂ 10 ਨੌ ਲਾਏ ਹੋਏ ਨੇ, ਮੈਂ ਤਾਂ ਬਰੋਲੇ ਆ ਕੰਮ ਨੂੰ ਬਰੋਲੇ। ਹਾਂ
ਉਹਦੇ ਵੀ 10 ਨੇ, ਉਹਦੇ ਕਿਹੜਾ 8 ਨੇ।
ਮੈਂ ਤਾਂ ਪਹਿਲੇ ਦਿਨ ਆ ਕੇ ਵੀ ਰੋਟੀ ਨਹੀਂ ਖਾਧੀ ਪਕਵਾ ਕੇ, ਉਹ ਵੀ ਆਪ ਪਕਾ ਕੇ ਖਾਧੀ ਤੀ। ਉਹ ਤਾਂ ਤੂੰ ਆਪ ਦਿੰਦਾ ਪਕਾ ਪਕਾ ਕੇ।
ਉਹ ਬਣਾ ਕੇ ਗਈ ਤੀ, ਧਿਆਨ ਨਾਲ ਦੇਖਿਆ ਕਰ ਸਾਰਾ ਕੁਝ।
ਵੇ ਮੈਨੂੰ ਗਿੱਧਾ ਸਿਖਾਉਣਾ ਹੈ, ਮੈਨੂੰ ਗਿੱਧਾ?
ਬੁੜੀਆਂ ਨੂੰ ਕਿੱਦਾਂ ਸਿਖਾਉਣੀ ਪੈਂਦਾ, ਤੈਨੂੰ ਆਉਂਦਾ ਨਹੀਂ, ਹੁਣ ਤਾਂ ਸਿਖਾਉਣੀ ਪਊ ਤੈਨੂੰ।
ਵਾਹ ਵੇ ਤੇਰੇ, ਭੁੱਲ ਜਾ ਭੁੱਲ ਜਾ ਪਾਲੋ ਨੂੰ ਗਿੱਧਾ ਸਿਖਾਉਣਾ। ਹਾਂ ਇਹ ਹੋਰ ਹੀ ਹੋਣਗੇ ਜਿਹੜੇ ਸਿੱਖਦੀਆਂ ਹੋਣੀਆਂ।
ਸਿਖਾ ਦਾਂਗੇ, ਸਿਖਾ ਦਾਂਗੇ, ਕਿਉਂ ਘਬਰਾਉਣੀ ਐ, ਦੇਖਦੀ ਆ ਹਰ 4 ਦਿਨ ਤੈਨੂੰ।
ਹਾਂ ਉਹ ਮਹਾ ਦੇਖ ਲਈ, ਭੱਜ ਲਈ ਜਿੱਥੇ ਤੱਕ ਭੱਜਣਾ। ਤੈਨੂੰ ਜੇ ਨਾ ਬਾਣੀਆਂ ਰੜਾਇਆ ਨਾ, ਮੈਨੂੰ ਵੀ ਪਾਲੋ ਨਾ ਕਹੀਂ।
ਜਾਣਦਾ ਮੈਂ ਤੈਨੂੰ ਕਿੰਨੇ ਕ ਪਾਣੀ ਚ ਆ ਤੂੰ ਉਰੀ ਲੰਘ ਕੇ ਗਈਆਂ, ਕਿਤੇ ਤੂੰ ਕੋਈ ਅੰਬਰਾਂ ਤੋਂ ਤਾਂ ਉੱਤਰ ਹੀ ਨਹੀਂ ਹੈਗੀ।
ਬੇ ਬਹਿ ਜਾ, ਮਹਾ ਤੂੰ ਦੇਖਦਾ ਜਾ, ਹਲੇ ਤਾਂ ਰੰਗ ਬਦਲੂ ਗਿੜਗਿੜ ਵਾਂਗੂ। ਹਾਂ
ਉਹ ਤਾਂ ਦੇਖ ਰਿਹਾ, ਉਹ ਤਾਂ ਜਿਹੜਾ ਤੂੰ ਕੁਛ ਉਹਨੂੰ ਸਿਖਾਉਣੀ, ਉਹ ਤਾਂ ਮੈਨੂੰ ਦਿਖ ਰਿਹਾ ਤੇਰਾ ਕੀ ਕੀ ਰੰਗ ਬਦਲੇਂਗੀ, ਹੋਰ ਕੀ ਕਸਰ ਛੱਡੇਂਗੀ ਸਾਡੇ ਨਾਲ।
ਵੇ ਮੈਂ ਵੀ ਉਹਦੇ ਰੰਗ,
ਉਹ ਜਦ 2 ਦਿਨਾਂ ਦੀ ਆਈ ਨੂੰ ਤੂੰ ਇੰਨਾ ਕੁਛ ਸਿਖਾਉਣ ਲੱਗ ਰਹੀ ਐ।
ਵੇ ਮੈਂ ਵੀ ਰੰਗ ਢੰਗ ਤਾਂ ਦੇਖੇ ਨੇ ਬਦਲੇ ਹੋਏ ਲੋਕਣੀਆਂ ਦੇ, ਤੇ ਤੇਰੇ ਵਾਲੀ ਦੇ ਤਾਂ ਖਾਸ ਹੀ ਕੁਛ। ਜਿਹੜਾ ਤੂੰ ਐਂ ਕਹਿਣਾ ਨਾ ਵੀ ਮੈਨੂੰ ਕਿਸੇ ਗੱਲਾਂ ਦਾ ਪਤਾ ਹੀ ਨਹੀਂ, ਜੇ ਮੈਂ ਰਾਜ ਪੱਟਣ ਲੱਗ ਗਈ ਨਾ, ਸੂਈ ਨਾਲ ਹੀ ਖੂਹ ਪੱਟ ਦੂੰ, ਅਹੀ ਜੀ ਜਨਾਨੀ ਆ।
ਭੁੱਲ ਜਾ ਉਹ ਦਿਨ ਤਾਂ, ਭੁੱਲ ਜਾ ਉਹ ਦਿਨ ਤਾਂ ਕਦੇ ਆਉਣਾ ਨਹੀਂ ਹੈਗਾ।
ਹਾਂ ਜਿਹੜਾ ਤੇਰਾ ਗਰੂਰ ਹੈ ਨਾ ਗਰੂਰ, ਇਹ 1-2 ਮਹੀਨੇ ਚ ਭੰਨਿਆ ਲੈ।
ਮੈਂ ਵੀ ਭੂਰਾ, ਮੇਰਾ ਗਰੂਰ ਭੰਨਣ ਵਾਲਾ ਤਾਂ ਕੋਈ ਜੰਮਿਆ ਨਹੀਂ।
ਵੇ ਤੇਰੀ ਤੀਵੀਂ ਤੇਰਾ ਗਰੂਰ ਭੰਨੂ, ਜਦੋਂ ਪਾ ਕੇ ਕੱਪੜੇ ਨੰਗੀ ਨਾ ਬੋਰੀ 'ਚ, ਫੇਰ ਆਊਗੀ ਤੈਨੂੰ ਯਾਦ ਪਾਲੋ ਦੀ। ਹਾਂ, ਦੇ ਦੇ ਭਾਬੀ ਰੋਟੀ, ਫੇਰ ਮਾਰਿਆ ਕਰਾਂਗੇ ਮੱਥੇ ਤੇ ਹੱਥ ਧਰ ਕੇ ਖੜ ਕੇ ਹਾਕਾਂ।
ਭੁੱਲ ਜਾ ਉਹ ਦਿਨ ਤਾਂ, ਉਹ ਦਿਨ ਨਹੀਂ ਕਦੇ ਆਉਂਦੇ ਭੱਜਣ ਵਾਲੇ ਤਾਂ ਕੱਢਦੇ ਦਿਮਾਗ ਚੋਂ ਤੂੰ ਇਹ ਖਿਆਲ।
ਵੇ ਜਿਹੜੀ ਖਿਚੜੀ ਤੁਸੀਂ ਪਕਾਉਂਦੇ ਫਿਰਦੇ ਹੋ ਨਾ, ਉਹ ਖਿਚੜੀ 'ਚ ਪਾਣੀ ਮਹੀਂ ਪਾਉ, ਦੇਖਦੇ ਜਾਓ।
ਉਹ ਤਾਂ ਤੇਰੇ ਲੱਛਣ ਮੈਨੂੰ ਪਹਿਲਾਂ ਹੀ ਦਿਖ ਰਹੇ ਨੇ ਵੀ ਭਜਾਉਣ 'ਚ ਜੇ ਕੋਈ ਹੋਇਆ ਹੱਥ ਸਭ ਤੋਂ ਪਹਿਲਾਂ ਤੇਰਾ ਹੋਊਗਾ।
ਮੇਰਾ ਮੈਂ ਤਾਂ ਇਹੋ ਜਿਹੇ ਕੰਮ ਉਹੀ ਨਹੀਂ ਕਰਦੀ ਜਿਹੇ ਜਿਹੇ ਪੁੱਠੇ ਤੂੰ ਸੋਚ ਰਿਹਾ।
ਜਿਹੜੇ ਤੈਨੂੰ ਮੇਰੇ ਘਰ ਵਸਦੇ ਨੂੰ ਦੇਖ ਕੇ ਬਹੁਤ ਜ਼ਿਆਦਾ ਤਕਲੀਫ ਹੈ।
ਹਾਂ ਵੇ ਜਿਹੜੇ ਹਿਸਾਬ ਨਾਲ ਤੇਰੇ ਵਾਲੀ ਦੇ ਲੱਛਣ ਨੇ ਨਾ, ਉਹ ਹਿਸਾਬ ਤਾਂ ਅੰਨਾ ਵੀ ਦੇਖ ਕੇ ਦੱਸ ਦੂ ਵੀ ਇਹਦੇ ਕੀ ਕਰਤੂਤਾਂ ਨੇ। ਹਾਂ, ਤੇਰੇ ਵਰਗੇ ਬੁੱਝੜ ਦੇ ਨਾ ਸਿਉਨੇ ਵਰਗੇ ਰਕਾਨਾਂ ਨਹੀਂ ਟਿਕਦੀਆਂ ਹੁੰਦੀਆਂ। ਮੈਂ ਤੇਰਾ ਇੱਥੇ ਧਨੀਆ ਤੋੜਨ ਤੇ ਆਈ, ਧਨੀਆਂ ਦੇ ਤਾਂ ਮੈਂ ਪੰਡਾਂ ਦੀਆਂ ਪੰਡਾਂ ਮੰਗਾ ਲੂੰ, ਪੰਡਾਂ ਦੀਆਂ ਪੰਡਾਂ।
ਉਹ ਤਾਂ ਮੈਨੂੰ ਪਤਾ ਤੇਰੀਆਂ ਕਰਤੂਤਾਂ ਦਾ, ਜਿਹੜੀ ਪਿੰਡ 'ਚ ਥੂ ਥੂ ਹੁੰਦੀ ਹੈ।
ਕਿਉਂ, ਕੀ ਤੂੰ ਤੂੰ ਕਰਾਤੀ ਮੈਂ ਪਿੰਡ 'ਚ?
ਸਾਰੇ ਪਿੰਡ 'ਚ ਸੁਣ ਲਿਆ ਕਰ ਜਾ ਕੇ ਕਿਸੇ ਤੋਂ ਵੀ ਕਿੰਨੀ ਕੁ ਥੂ ਥੂ ਹੁੰਦੀ ਹੈ ਤੇਰੀ।
ਆਹੋ ਮੱਚਦੇ ਹੋ, ਮੱਚਦੇ ਹੋ, ਨੌ ਚੱਲਦਾ ਮੇਰਾ ਤਾਂ ਮੱਚਦੇ ਹੋ। ਹਾਂ, ਨਾਲੇ ਇਹੋ ਜਿਹੇ ਧਨੀਆ ਤਾਂ ਮੈਂ ਕੀ ਕਰਾਉਣਾ, ਬੀਜ ਲੈ ਤੂੰ ਕੋਠੇ ਤੇ ਬੀ ਬਣਾ ਕੇ ਇਹਦਾ ਵਾਧੂ ਆ।
ਕੋਈ ਚੱਜ ਦੇ ਕੰਮਾਂ 'ਚ ਤਾਂ ਨਾਂ ਚਲਾ, ਜਿਹੜਾ ਕੋਈ ਮਾਂ-ਬਾਪ ਦਾ ਨਾਂ ਵੀ ਰੋਸ਼ਨ ਹੋਵੇ, ਇਹੋ ਜਿਹੇ ਕੰਮਾਂ 'ਚ ਚਲਾਉਣੀ।
ਹਾਂ ਹਾਂ, ਜਿਹੋ ਜਿਹਾ ਤੁਸੀਂ ਕੀਤਾ ਪਿਆ ਕਰਤੂਤਿਆਂ ਨੇ।
ਇਹਨੂੰ ਤਾਂ ਲੱਗਣੀ ਹੈ ਬੇਕਰਤੂਤੀ ਨੂੰ ਬੇਕਰਤੂਤੀ ਲੱਗਣੇ ਆ। ਜੇ ਤਾਂ ਆਪ ਕੋਈ ਕੰਮ ਚੱਜ ਦੇ ਕਰੇ ਫਿਰ ਤਾਂ ਚੱਜ ਦੇ ਸਮਝੇ। ਜੈ ਜੀ ਆਪ ਆ, ਇਹਨੂੰ ਵੀ ਇਹੋ ਜਿਹੀ ਬਣਾਉਣ ਨੂੰ ਫਿਰਦੀ ਆ। ਇਹਦਾ ਵੀ ਔਖੀ ਆ ਪੂਰੇ ਪੈਰ ਉਹਦੀ ਵੀ ਔਖੀ ਲੱਗਣੀ ਪਊ ਰੀਤ ਦੇ ਵੀ। ਕਰਨਾ ਪਊ ਹੀਲਾ ਇਹਦਾ ਵੀ।
ਆ ਗਏ?
ਹਾਂ, ਆ ਗਿਆ।
ਕੀ ਕਹਿੰਦੀ ਸੀ ਤੁਹਾਡੀ ਭਾਬੀ?
ਬਸ ਉਹਨੇ ਤਾਂ ਕੀ ਕਹਿਣਾਗਾ, ਉਹ ਤਾਂ ਵੀ ਨਾਰਮਲੀ ਗੱਲਾਂ ਹੀ ਕਰਦੀ ਸੀ।
ਨਾਰਮਲ ਗੱਲਾਂ ਕਿ ਮਿਹਣੇ ਦਿੰਦੀ ਸੀ?
ਨਾ ਚੱਲ ਮਿਹਣੇ ਤਾਂ ਉਹਦੇ ਕਾਦੇ ਨੇ, ਵੱਡੀ ਆ ਫਿਰ ਵੀ ਚੱਲ ਹਨਾ।
ਇੰਨੀ ਕਮਲੀ ਨਹੀਂ ਹੈਗੀ ਮੈਂ ਵੀ ਮੈਨੂੰ ਗੱਲਾਂ ਤੇ ਲੜਾਈ ਦਾ ਪਤਾ ਹੀ ਨਾ ਲੱਗੇ।
ਨਹੀਂ ਜੀ ਨਹੀਂ, ਤੁਸੀਂ ਗੁੱਸਾ ਨਾ ਕਰੋ, ਤੁਹਾਨੂੰ ਕਿਹੜਾ ਕੁਝ ਬੋਲੀ ਆ, ਨਾਰਮਲ ਗੱਲ ਕਰ ਰਹੀ ਸੀ ਮੇਰੇ ਨਾਲ।
ਮੈਨੂੰ ਤਾਂ ਉਹਨੇ ਬਹੁਤ ਕੁਝ ਬੋਲਤਾ, ਸ਼ਾਇਦ ਤੁਹਾਨੂੰ ਨਾਰਮਲ ਲੱਗਿਆ ਏ। ਕੋਈ ਨਾ, ਤੁਸੀਂ ਸੁਣ ਕੇ ਆ ਗਏ ਉਥੋਂ। ਨਾਲੇ ਤੁਸੀਂ ਇਹਨੂੰ ਪਾਲੋ ਕਾਹਤੋਂ ਕਹਿੰਦੇ ਹੁੰਦੇ ਹੋ?
ਪਾਲੋ ਮੇਰੇ ਤੋਂ ਛੋਟੀ ਹੋ, ਇਸ ਕਰਕੇ ਕਹਿਣਾ ਪਾਲੋ ਹੋਰ ਤਾਂ।
ਛੋਟੀ ਹੈ?
ਹਾਂ ਛੋਟੀ ਆ।
ਪਰ ਉਹ ਤਾਂ ਕਹਿੰਦੀ ਸੀ ਮੈਂ ਤੈਨੂੰ ਆਪਣੇ ਹੱਥਾਂ 'ਚ ਪਾਲਿਆ।
ਨਹੀਂ ਪਾਲਿਆ, ਘਰ ਦੀ ਕਬੀਲਦਾਰੀ ਤਾਂ ਹੁਣ ਤੱਕ ਮੈਂ ਚੱਕੀ ਆ ਸਾਰੀ।
ਤੁਸੀਂ?
ਫਿਰ ਬਾਈ ਨਹੀਂ ਕੁਛ ਕਮਾਉਂਦਾ ਸੀ?
ਬਾਈ ਕਮਾਉਂਦਾ ਹੈ। ਬਾਈ ਨੂੰ ਤਾਂ ਸੈਂਟਰ 'ਚ ਛੱਡਿਆ ਹੋਇਆ। ਉਹ ਜਿਹੜੇ ਕਮਾਉਂਦੇ ਆ, ਮੈਂ ਵੀ ਕਮਾਉਣਾ, ਸਾਰੇ ਸੈਂਟਰ ਵਾਲਿਆਂ ਨੂੰ ਦੇ ਆਉਂਦੇ ਆ ਜਾਂ ਨਸ਼ੇ ਪੱਤੇ 'ਚ ਡਾ ਦਿੰਦਾ। ਰਹਿੰਦੀ ਖੁੰਦੀ ਇਹ ਕਸਰ ਕੱਢ ਦਿੰਦੀ ਹੈ।
ਸੈਂਟਰ ਵਾਲਿਆਂ ਨੂੰ? ਤੁਸੀਂ ਇੰਨਾ ਕੁਛ ਕੀਤਾ ਹੀ ਘਰ ਲਈ, ਤੁਹਾਨੂੰ ਤਾਂ ਭੈਣ ਫਿਰ ਵੀ ਮਾੜਾ ਕਹਿ ਰਹੇ ਨੇ।
ਦਿੱਤਾ ਉਹਨਾਂ ਨੇ, ਬਹੁਤ ਕੁਛ ਦਿੱਤਾ। ਆਹ ਦੇਖ ਬਾਲੇ ਵਾਲੀਆਂ ਛੱਤਾਂ, ਗਰੀਬੀ ਦਾਵੇ ਦੇ ਮਿਹਣੇ, ਇੰਨਾ ਕੁਛ ਦਿੱਤਾ। ਬਾਕੀ ਹੁਣ ਤੁਹਾਨੇ ਦੇਖ ਹੀ ਲਿਆ ਕੀ ਕੁਛ ਦੇ ਰਹੇ। ਬਾਕੀ ਰਹਿੰਦੀ ਗੱਲ, ਤੁਹਾਨੂੰ ਉਹਨੇ ਕੁਛ ਵੀ ਨਹੀਂ ਕਿਹਾ। ਚਲੋ ਮੇਰੇ ਨਾਲ ਨਾਰਮਲ ਗੱਲ ਕਰ ਰਹੀ ਸੀ, ਕੋਈ ਗੱਲ ਨਹੀਂ।
ਕੋਈ ਨਾ, ਅੱਗੇ ਤੋਂ ਬਾਅਦ ਤੁਹਾਡੀ ਭਾਬੀ ਨੂੰ ਸਮਝਾ ਦਿਓ।
ਨਾਲੇ ਜੀ ਉਹਨੇ ਤੁਹਾਡੇ ਬਾਰੇ ਕੁਛ ਨਹੀਂ ਬੋਲਿਆ, ਜੋ ਬੋਲਿਆ ਮੈਨੂੰ ਹੀ ਬੋਲਿਆ। ਨਾਲੇ ਉਹ ਤੁਹਾਨੂੰ ਬੋਲ ਵੀ ਨਹੀਂ ਸਕਦੀ ਜੀ।
ਮੈਨੂੰ ਤਾਂ ਉਹ ਕਿਵੇਂ ਬੋਲ ਜੂਗੀ, ਪਰ ਤੁਹਾਨੂੰ ਵੀ ਕਿਉਂ ਬੋਲੂਗੀ?
ਨਾਲੇ ਤੁਹਾਨੂੰ ਤਾਂ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਬੋਲੀ ਤਾਂ ਉਹ ਮੈਨੂੰ ਆ। ਨਾਲੇ ਤੁਹਾਨੇ ਖੁਦ ਹੀ ਕਿਹਾ ਵੀ ਆਪਣਾ ਕਿਹੜਾ ਕੋਈ ਰਿਸ਼ਤਾ ਹੈਗਾ।
ਰਿਸ਼ਤਾ ਹੈਗਾ ਚਾਹੇ ਕੋਈ ਨਹੀਂ ਹੈਗਾ, ਘਰ ਦੇ ਮੈਂਬਰ ਤਾਂ ਤੁਸੀਂ ਹੈਗੇ ਹੋ। ਸਾਡੀ ਵੀ ਤੁਹਾਡੀ ਇੱਜ਼ਤ ਕਰਨ ਦਾ ਫਰਜ਼ ਬਣਦਾ ਏ। ਐਂ ਥੋੜੀ ਹੁੰਦਾ ਵੀ ਜਿਹਦਾ ਵੀ ਜੋ ਦਿਲ ਕਰਦਾ ਤੁਹਾਨੂੰ ਬੋਲੀ ਜਾਊਗਾ।
ਮੈਨੂੰ ਤਾਂ
ਨਾਲੇ ਭਾਬੀ ਨੇ ਨਾ ਮੈਨੂੰ ਬਹੁਤ ਭੜਕਾਤਾ ਸੀ, ਤਾਂ ਹੀ ਕਰਕੇ ਮੈਨੂੰ ਤੁਸੀਂ ਵੀ ਚੰਗੇ ਨਹੀਂ ਸੀ ਲੱਗਦੇ। ਮੈਨੂੰ ਐਂ ਲੱਗਦਾ ਸੀ ਹੋਰਾਂ ਮੁੰਡਿਆਂ ਵਰਗੇ ਤੁਸੀਂ ਆ।
ਨਹੀਂ, ਉਹ ਤਾਂ ਤੁਸੀਂ ਹੁਣ ਅੱਗੇ ਰਹੋਗੇ ਘਰ 'ਚ, ਤੁਹਾਨੂੰ ਪਤਾ ਲੱਗ ਜੂ।
ਪਰ ਜੋ ਤੁਸੀਂ ਅੱਜ ਮੈਨੂੰ ਦੱਸਿਆ, ਮੈਨੂੰ ਤਾਂ ਐਂ ਲੱਗਦਾ ਵੀ ਭਾਬੀ ਸੱਚੀ ਬਹੁਤ ਚਲਾਕ ਆ। ਉਹਨੇ ਤਾਂ ਮੈਨੂੰ ਕਿਹਾ ਸੀ ਵੀ ਉਹਦੇ ਘਰ ਵਾਲਾ ਤਾਂ ਕਮਾਈਆਂ ਕਰਦਾ ਏ ਤੇ ਤੁਸੀਂ ਨਸ਼ੇ ਕਰਦੇ ਹੋ। ਹੁਣ ਤੱਕ ਨਸ਼ੇ ਹੀ ਕੀਤੇ ਆ, ਤਾਂ ਹੀ ਤਾਂ ਇੰਨੀ ਉਮਰ ਹੋ ਗਈ ਵਿਆਹ ਨਹੀਂ ਹੋਇਆ।
ਤੁਹਾਨੂੰ ਇਹ ਵੀ ਪਤਾ ਲੱਗ ਜੂ ਵੀ ਕੌਣ ਨਸ਼ੇ ਕਰਦਾ, ਕੌਣ ਨਹੀਂ ਕਰਦਾ, ਕੌਣ ਕਬੀਲਦਾਰੀ ਤੋਰਦਾ।
ਇਹ ਤਾਂ
ਸਮਾਂ ਆਉਣ ਤੇ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਜੂ।
ਇਹ ਤਾਂ ਮੈਨੂੰ ਪਤਾ ਲੱਗ ਹੀ ਗਿਆ ਜਦੋਂ।
ਬਾਕੀ ਜੋ ਕੁਝ ਹੋਰ ਬੋਲਦੀ ਤੀ ਉਹ ਵੀ ਤੁਹਾਡੇ ਸਾਹਮਣੇ ਗੱਲਾਂ ਹੋ ਜਾਣਗੀਆਂ ਸਹੀ। ਬਾਕੀ ਨਾਲੇ ਤੁਸੀਂ ਉਹਨਾਂ ਦੀ ਟੈਨਸ਼ਨ ਨਾ ਲਓ, ਤੁਹਾਨੂੰ ਉਹ ਕੁਝ ਨਹੀਂ ਬੋਲ ਸਕਦੇ।
ਮੈਨੂੰ ਤਾਂ ਉਹ ਕਦੇ ਵੀ ਨਹੀਂ ਬੋਲ ਸਕਦੀ, ਪਰ ਤੁਹਾਡੀ ਭਾਬੀ ਨੂੰ ਨਾ ਇੱਕ ਗੱਲ ਸਮਝਾ ਦਿਓ ਵੀ ਅੱਗੇ ਤੋਂ ਉਹ ਤੁਹਾਨੂੰ ਵੀ ਨਾ ਬੋਲੇ, ਕਿਉਂਕਿ ਹੁਣ ਤੱਕ ਤੁਸੀਂ ਉਹਦੇ ਨਾਲ ਲੜਦੇ ਆਏ ਹੋ। ਜੇ ਮੈਂ ਛਿੜ ਪਈ ਨਾ, ਫਿਰ ਉਹਨੂੰ ਜਵਾਬ ਨਹੀਂ ਆਉਣੇ। ਇੰਨਾ ਤੁਸੀਂ ਕਹਿ ਦਿਓ।
ਚਲੋ ਮੇਰਾ ਤਾਂ ਇਹੀ ਕਹਿਣਾ ਤੁਹਾਨੂੰ, ਜੇ ਤੁਸੀਂ ਨਾ ਹੀ ਉਹਦੇ ਨਾਲ ਕੋਈ ਫਾਲਤੂ ਬੋਲੋ। ਬਾਕੀ ਜੀ ਮੈਨੂੰ ਤਾਂ ਆਦਤ ਹੈ ਸੁਣਨ ਦੀ, ਕਦੇ ਗਰੀਬੀ ਦਾਵੇ ਦੇ ਮਿਹਣੇ, ਕਦੇ ਭਾਬੀ ਦੀਆਂ ਗੱਲਾਂ ਜਾਂ ਲੋਕਾਂ ਦੇ ਮਿਹਣੇ।
ਚਲੋ ਠੀਕ ਆ, ਮੈਂ ਮੰਨਦੀ ਆ, ਭਾਬੀ ਤਾਂ ਤੁਹਾਨੂੰ ਮਿਹਣੇ ਦਿੰਦੀ ਆਈ ਆ ਹੁਣ ਤੱਕ।
ਹੁਣ ਤਾਂ ਆਦਤ ਆ, ਲੋਕਾਂ ਤੋਂ ਮਿਹਣੇ ਦਿੰਦੇ ਨੇ।
ਲੋਕ ਕਹਿੰਦੇ ਨੇ ਵੀ ਪਹਿਲਾਂ ਤਾਂ ਤੇਰਾ ਰਿਸ਼ਤਾ ਨਹੀਂ ਹੁੰਦਾ ਸੀ, ਜੇ ਹੁਣ ਹੋ ਗਿਆ, ਜਿਹੜੀ ਤੇਰੀ ਘਰ ਵਾਲੀ ਇੰਨੀ ਸੋਹਣੀ ਆ ਉਹ ਤੇਰੇ ਰਹਿਣੀ ਨੀ। ਲੋਕ ਤਾਂ ਪਹਿਲਾਂ ਵੀ ਮਿਹਣੇ ਮਾਰਦੇ ਸੀ, ਜੇ ਹੁਣ ਹੋ ਗਿਆ ਤਾਂ ਹੁਣ ਉਹ ਤਾਂ ਮਿਹਣੇ ਮਾਰਦੇ ਨੇ ਵੀ ਤੇਰੇ ਰਹਿਣੀ ਨੀ ਘਰ ਵਾਲੀ। ਬਾਕੀ
ਰਹੀ ਤਾਂ ਪਾਲੋ ਭਾਬੀ ਵੀ ਜਾਂਦੀ ਹੈ ਤੁਹਾਡੀ, ਉਹਦੇ ਕਿਹੜਾ ਘਰ ਵਾਲਾ ਇੱਥੇ ਆ, ਨਾਲੇ ਇੰਨੇ ਇੰਨੇ ਨਸ਼ੇ ਕਰਦਾ, ਤੁਸੀਂ ਤਾਂ ਕੋਈ ਨਸ਼ਾ ਵੀ ਨਹੀਂ ਕਰਦੇ।
ਇਹੀ ਤਾਂ ਗੱਲ ਮੈਨੂੰ ਲੋਕਾਂ ਦੀ ਸਮਝ ਨਹੀਂ ਆਈ ਵੀ ਜਿਹੜਾ ਬੰਦਾ ਨਸ਼ੇ ਨਹੀਂ ਕਰਦਾ ਉਹਨੂੰ ਵੀ ਨਹੀਂ ਜੀਣ ਦਿੰਦੇ।
ਫਿਰ ਮੈਨੂੰ ਦੱਸੋ ਵੀ ਮੈਂ ਕਿਉਂ ਜਾਊਂਗੀ ਇਹ ਘਰ ਛੱਡ ਕੇ? ਨਾਲੇ ਜਿੱਥੇ ਮੇਰੀ ਚਾਚੀ ਨੇ ਮੇਰਾ ਵਿਆਹ ਕਰਤਾ, ਮੈਨੂੰ ਉੱਥੇ ਹੀ ਰਹਿਣਾ ਪਊਗਾ। ਜੇ ਤੁਸੀਂ ਨਸ਼ਾ ਵੀ ਕਰਦੇ ਹੁੰਦੇ ਤਾਂ ਵੀ ਮੈਨੂੰ ਉੱਥੇ ਹੀ ਰਹਿਣਾ ਪੈਣਾ ਸੀ, ਚਾਹੇ ਮੈਂ ਸੁਖੀ ਹੁੰਦੀ ਚਾਹੇ ਮੈਂ ਦੁਖੀ। ਪਰ ਮੈਨੂੰ ਲੱਗਦਾ ਵੀ ਮੈਂ ਲੋਕਾਂ ਨਾਲੋਂ ਬਹੁਤ ਠੀਕ ਹਾਂ। ਜੇ ਹੋਰ ਨਹੀਂ ਤਾਂ ਨਸ਼ਾ ਤਾਂ ਨਹੀਂ ਕਰਦੇ ਤੁਸੀਂ।
ਬਾਕੀ ਜੀ ਮੈਨੂੰ ਦੁਨੀਆਂਦਾਰੀ ਬਾਰੇ ਇੰਨਾ ਤਾਂ ਨਹੀਂ ਪਤਾ ਹੈਗਾ, ਨਾ ਹੀ ਮੈਂ ਅੱਜ ਤੱਕ ਕਿਸੇ ਕੁੜੀ ਨਾਲ ਗੱਲ ਕੀਤੀ ਹੈ। ਸੱਚ ਜੀ ਇੱਕ ਗੱਲ, ਮੈਂ ਤੁਹਾਡੇ ਬਰਾਬਰ ਬਹਿ ਗਿਆ ਜੀ ਅੱਜ, ਥੱਲੇ ਹੀ ਬਹਿ ਜਾਂਦਾ ਜੀ।
ਕੋਈ ਨਾ, ਜਿਹੜੀ ਗੱਲ ਕਰਨੀ ਉਹ ਗੱਲ ਕਰ ਲਓ, ਫਿਰ ਭਾਵੇਂ ਥੱਲੇ ਹੀ ਬਹਿ ਜਾਓ।
ਬਾਕੀ ਇੱਕ ਗੱਲ ਹੋਰ ਜੀ, ਜਿਵੇਂ ਲੋਕ ਕਹਿੰਦੇ ਨੇ ਵੀ ਤੇਰੀ ਸੋਹਣੀ ਘਰ ਵਾਲੀ ਆ ਰਹਿਣੀ ਨਹੀਂ ਹੈਗੀ, ਜੇ ਤੁਹਾਡਾ ਜਾਣ ਦਾ ਮਨ ਵੀ ਬਣਿਆ ਤੁਸੀਂ ਮੈਨੂੰ ਦੱਸ ਕੇ ਵਗ ਜਿਓ, ਚੋਰੀ ਛੁਪੇ ਨਾ ਜਾਇਓ, ਜੋ ਕਿ ਮੈਥੋਂ ਦੁੱਖ ਨਾ ਸਹਾਰਿਆ ਜਾਵੇ। ਬਾਕੀ ਪਹਿਲੀ ਮੈਨੂੰ ਲੋਕਾਂ ਦੇ ਤੁਹਾਡੇ ਸਾਹਮਣੇ ਮਿਹਣੇ ਸੁਣਨੇ ਪੈਂਦੇ ਨੇ।
ਜੇ ਮੈਂ ਜਾਣਾ ਹੀ ਹੁੰਦਾ ਤਾਂ ਮੈਂ ਪਹਿਲੇ ਦਿਨ ਹੀ ਚਲੇ ਜਾਣਾ ਸੀ। ਮੈਨੂੰ ਆਹ ਕੱਚੇ ਘਰ 'ਚ ਰਹਿਣ ਦਾ ਕੋਈ ਸ਼ੌਂਕ ਨਹੀਂ ਸੀਗਾ। ਫਿਰ ਹੁਣ ਮੈਂ ਗਰੀਬੀ ਅਮੀਰੀ ਦੇਖ ਕੇ ਥੋੜੀ ਜ਼ਿੰਦਗੀ ਕੱਟਣੀ ਆ। ਬਸ ਮੈਂ ਬੈਠੀ ਆ, ਜਿਵੇਂ ਹੈਗੀ ਆ ਮੈਨੂੰ ਰਹਿ ਲੈਣ ਦਿਓ। ਤੇ ਪਾਲੋ ਭਾਬੀ ਨੂੰ ਕਹਿ ਦਿਓ ਵੀ ਜ਼ਿਆਦਾ ਬੋਲਿਆ ਨਾ ਕਰੇ, ਮੈਨੂੰ ਚੰਗਾ ਨਹੀਂ ਲੱਗਦਾ। ਜੇ ਮੈਂ ਬੋਲਣ ਲੱਗ ਗਈ ਫਿਰ ਪਾਲੋ ਭਾਬੀ ਦਾ ਸਹਿ ਨਹੀਂ ਹੋਣਾ ਹੈਗਾ।
ਬਾਕੀ ਰਹੀ ਗੱਲ ਜੀ, ਜੇ ਆਪਾਂ ਇੱਕ ਘਰ 'ਚ ਰਹਿਣਾ ਇੱਕ ਦੂਜੇ ਤੋਂ ਅਲੱਗ ਮੂੰਹ ਕਰਕੇ ਏਦਾਂ ਵੀ ਨਹੀਂ ਰਿਹਾ ਜਾਣਾ।
ਉਹ ਗੱਲ ਤਾਂ ਸਮੇਂ ਤੇ ਆ, ਇਹ ਤਾਂ ਸਭ ਕੁਝ ਸਮਾਂ ਹੀ ਦੇਖੂਗਾ। ਜੋ ਆਪਣੇ ਲਈ ਚੰਗਾ ਹੋਇਆ ਉਹ ਹੋ ਜਾਊਗਾ।
ਸਮੇਂ ਤੇ ਤਾਂ ਮੈਨੂੰ ਯਕੀਨ ਹੈ ਨਹੀਂ, ਸਮੇਂ ਨੇ ਤਾਂ ਮੇਰੇ ਮਾਂ-ਬਾਪ ਖੋਹ ਲਏ, ਨਾ ਕਿਸਮਤ ਤੇ ਆ। ਕਿਸਮਤ ਮੇਰੀ ਇੰਨੀ ਲੱਕੀ ਹੈ ਨਹੀਂ ਵੀ ਮੇਰਾ ਸਾਥ ਦੇ। ਚਲੋ ਬਾਕੀ ਜਿਵੇਂ ਤੁਹਾਡੀ ਰਾਏ ਹੋਈ।
ਇਹਦਾ ਮਤਲਬ ਤਾਂ ਇਹੀ ਆ ਵੀ ਹੁਣ ਤੱਕ ਇਹ ਬੰਦੇ ਨੇ ਵੀ ਮੇਰੇ ਵਾਂਗੂ ਦੁੱਖ ਹੀ ਦੇਖੇ ਨੇ, ਸੁੱਖ ਤਾਂ ਕਦੇ ਦੇਖਿਆ ਹੀ ਨਹੀਂ। ਜਿਵੇਂ ਦਾ ਆਪਾਂ ਬੰਦੇ ਨੂੰ ਸਮਝਦੇ ਹਾਂ ਉਵੇਂ ਦਾ ਹੁੰਦਾ ਨੀ। ਬਹੁਤ ਸਾਰੇ ਦਰਦ ਆਪਦੇ ਦਿਲ 'ਚ ਲੁਕੋਈ ਬੈਠਾ ਹੁੰਦਾ।